ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di channel. Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਮੋਗਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਲਾਕ ਬੀ ਦੀ ਇਮਾਰਤ ਦੇ ਨਿਰਮਾਣ ਦਾ ਨੀਂਹ ਪੱਥਰ ਰੱਖਣ ਲਈ ਮੋਗਾ ਪਹੁੰਚੇ, ਜਿੱਥੇ ਉਹਨਾਂ ਕਿਹਾ ਕਿ ਇਹ ਪ੍ਰੋਜੈਕਟ 10 ਕਰੋੜ 31 ਲੱਖ ਰੁਪਏ ਦਾ ਲਾਗਤ ਨਾਲ ਤਿਆਰ ਹੋਵੇਗਾ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਟੀਚਾ ਰੱਖਿਆ ਗਿਆ ਹੈ ਕਿ ਧਰਮ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਕੰਮ ਦੀ ਰਾਜਨੀਤੀ ਕਰ ਰਹੇ ਹਾਂ। ਇੱਥੇ ਹੀ ਉਹਨਾਂ ਗੱਲਬਾਤ ਕਰਦੇ ਕਿਹਾ ਕਿ ਬਿਜਲੀ ਦੀ ਗੱਲ ਕਰ ਰਹੇ ਹਾਂ ਅਸੀਂ, ਨਹਿਰਾਂ ਦੀ ਗੱਲ ਕਰਦੇ ਹਾਂ, ਅਸੀਂ ਇਹੀ ਚੀਜ਼ ਹੈ ਕਿ ਜਿਹੜੀ ਲੋਕਾਂ ਨੂੰ ਪਸੰਦ ਆਉਂਦੀ ਹੈ। ਇਸੇ ਕਰਕੇ ਹੀ ਲੋਕਾਂ ਨੇ ਹੁਣ ਦਿੱਲੀ ਦੇ ਵਿੱਚ ਵੀ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦਾ ਮਨ ਬਣਾਇਆ ਹੈ। ਉਹਨਾਂ ਕਿਹਾ ਕਿ ਜਦੋਂ ਮਹਿਲਾਵਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਤਾਂ ਇਸ ਵਾਅਦੇ ਤੇ ਬੋਲਦਿਆਂ ਹੋਇਆਂ ਉਹਨਾਂ ਕਿਹਾ ਕਿ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਵੀ ਅਸੀਂ ਜਲਦੀ ਹੀ ਪੂਰਾ ਕਰਨ ਜਾ ਰਹੇ ਹਾਂ। ਉਹਨਾਂ ਕਿਹਾ ਕਿ 75 ਸਾਲ ਪੁਰਾਣੀ ਗੰਢ ਜੋ ਅਸੀਂ ਖੋਲ੍ਹਣ ਜਾ ਰਹੇ ਹਾਂ। ਕਿਸਾਨ ਆਗੂ ਡੱਲੇਵਾਲ ਤੇ ਸੀਐਮ ਨੇ ਬੋਲਦਿਆਂ ਕਿਹਾ ਕਿ ਪੰਜਾਬ ਨਾਲ ਸੰਬੰਧਿਤ ਕਿਸਾਨਾਂ ਦੀ ਕੋਈ ਮੰਗ ਨਹੀਂ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਪੂਰੀ ਵਾਰਤਾਲਾਪ। ਦੇਖਦੇ ਰਹੋ news punjab di channel. ਧੰਨਵਾਦ।
ਲਿਫਟਾਂ 10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤਹਿਸੀਲ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ, ਯਾਨੀ ਕਿ 12.5% ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ, 12.5% ਆਪਣੀ। ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ। ਅਸਲ 'ਚ ਤਰੱਕੀ ਦੇ ਇਹੀ ਰਾਹ ਨੇ, ਵਿਕਾਸ ਦੇ ਇਹੀ ਰਾਹ ਨੇ। ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ 'ਚ ਪੈ ਜਾਂਦਾ, ਆਲੇ ਦੁਆਲੇ ਭਾਵੇਂ ਉਹ ਬਾਘਾ ਪੁਰਾਣਾ ਹੈ, ਭਾਵੇਂ ਕੋਟਕਪੂਰਾ ਹੈ, ਭਾਵੇਂ ਇੱਧਰੋਂ ਫਿਰੋਜ਼ਪੁਰ ਹੈ, ਇੱਧਰੋਂ ਤਲਵੰਡੀ ਭਾਈ ਹੈ, ਜੀਰਾ ਹੈ, ਹਨਾ, ਇੱਧਰੋਂ ਬੁੱਘੀਪੁਰੇ ਤੋਂ ਲੈ ਕੇ ਬਿਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ, ਮਤਲਬ ਕੱਲ ਕੱਲ ਪਿੰਡ ਜਾਣਦੇ ਨੇ। ਸੋ ਐਮਐਲਏ ਸਾਹਿਬਾ, ਐਮਐਲਏ ਮੋਗੇ ਦੇ ਔਰ ਧਰਮਕੋਟ ਦੇ ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਔਰ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਟੀਮ ਹੈ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਇੱਥੇ ਤੱਕ ਪਹੁੰਚਾਉਣ ਵਾਲੇ। ਬਹੁਤ ਸਾਰੇ ਤੇ ਦਿੱਲੀ ਵੀ ਡਿਊਟੀ ਲੱਗੀਆਂ ਹੋਣਗੀਆਂ, ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ। ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਾ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ।
ਮਾਨ ਸਾਹਿਬ, ਦਿੱਲੀ
ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ, 2 ਦਿਨ ਮੇਰੀ ਦਿੱਲੀ ਤੁਸੀਂ ਵੀ ਦੇਖਿਆ ਹੋਣਾ ਸਰ, ਕਵਰ ਕੀਤਾ। ਦਿੱਲੀ ਦੇ ਵਿੱਚ ਇੱਕ ਵਾਰੀ ਫੇਰ, ਯਾਨੀ ਕਿ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਔਰ ਉਹ ਵੀ 60 ਤੋਂ ਉੱਪਰ, ਉਹ ਫੇਰ 60 ਤੋਂ ਉੱਪਰ। ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ, ਬਾਕੀ ਪੰਜਾਬ ਦੇ ਨੇ ਕੀਤਾ। ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਜਿਹੜਾ ਉਹ ਅਗਲੀ, ਮੈਂ ਇੱਕ ਵਾਰੀ ਇਹ ਵੀ ਕਿਹਾ ਸੀ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ, ਜਦੋਂ ਮੈਂ ਪਹਿਲੀ ਵਾਰ ਲੜਿਆ 14 ਚ, ਤਾਂ ਮੈਂ ਏਦਾਂ ਹੱਥ ਬੰਨ੍ਹ ਕੇ ਫੋਟੋ ਖਿਚਾਈ। ਮੈਂ ਕਿਹਾ ਵੀ ਇੱਕ ਵਾਰ, ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪੈਣੇ ਕਿ ਮੈਨੂੰ ਪਰਖ ਕੇ ਦੇਖ ਲਓ, ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪੈ ਗਏ ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਅਗਲੀ ਵਾਰ ਜਿਹੜਾ ਪੋਸਟਰ ਸੀ ਉਹ 'ਚ ਮੈਂ ਏਦਾਂ ਕੀਤਾ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਇਓ। ਸੋ ਅਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ, ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ, ਨਹੀਂ ਨਾ ਪਾਇਓ।
ਮਾਨ ਸਾਹਿਬ, ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ, ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ।
ਸਰ, ਦਿੱਲੀ ਪੂਰੇ ਹੋ ਰਹੇ ਨੇ।
ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਊਗਾ। ਫਿਰ ਉਹ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋਗੇ ਮੈਨੂੰ ਕਿ ਵਾਅਦਾ ਪੂਰਾ ਕਰਦਾ, ਧੰਨਵਾਦ।
ਮਾਨ ਸਾਹਿਬ,
ਤੁਸੀਂ ਫਿਰ ਬਾਅਦ 'ਚ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ।
ਬਿਲਕੁਲ ਕਰਾਂਗੇ ਜੀ।
ਕਿਉਂਕਿ ਦੇਖੋ,
ਸਰ, ਕੇਜਰੀਵਾਲ ਦੀ ਗੱਡੀ ਤੇ ਦੁਬਾਰਾ ਫਿਰ ਹਮਲਾ ਹੈ ਅੱਗੇ।
ਇਲੈਕਸ਼ਨਾਂ 'ਚ ਹਮਲੇ ਹੁੰਦੇ ਆ, ਅੱਗੇ ਪਿੱਛੇ ਨਹੀਂ ਹੁੰਦੇ।
ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰ ਕੁੱਟ ਤੇ। ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੂੰਡੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਰੋੜਿਆਂ ਪੱਥਰਾਂ ਦੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ। ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ, ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਬਾਂਟ ਰਿਹਾ ਕੇਜਰੀਵਾਲ। ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਊਂਗਾ, ਉਹ ਕਹਿੰਦਾ ਮੈਂ 2500 ਦੇਊਂਗਾ।
ਮਾਨ ਸਾਹਿਬ,
ਤੇ ਫਿਰ ਇਹ ਪਾਪੜ ਨਹੀਂ ਬਣ ਰਹੇ।
ਜੇ ਗੱਲ ਤੁਸੀਂ ਸਿਹਤ ਸਹੂਲਤਾਂ ਦੀ ਕੀਤੀ ਹੈ, ਮੈਡੀਸਨ ਕਿੱਦਾਂ ਹਸਪੀਟਲ ਦੇ ਵਿੱਚ ਜਿਹੜਾ 3 ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਜ਼ਿਆਦਾ ਮੈਡੀਸਨ ਦੀ ਕਮੀ ਹੈ।
ਮੋਗਾ ਹਸਪੀਟਲ ਦੇ ਵਿੱਚ
ਨਹੀਂ, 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 ਇਹ ਗੱਲ ਮੈਂ ਮੰਨੂਗਾ ਕਿ ਕਮੀਆਂ ਹੋਣਗੀਆਂ, ਪਰ 75 ਸਾਲ ਪੁਰਾਣੀ ਗੰਢ ਖੋਲਣੀ ਹੈ ਵੀਰੇ, 75 ਸਾਲ ਪੁਰਾਣੀ ਗੰਢ ਖੋਲਣੀ ਹੈ। ਜੇ 3 ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ। 75 ਸਾਲ ਪੁਰਾਣੀ ਗੰਢ ਖੋਲਣੀ ਹੈ।
ਮਾਨ ਸਾਹਿਬ,
ਮੈਂ ਮੋਗੇ ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਸਰ, ਇਹਦੇ ਬਾਰੇ ਇੱਕ ਸਵਾਲ।
ਹਾਂ, ਪੁੱਛੋ, ਇਹਦੇ ਬਾਰੇ ਸਵਾਲ ਪੁੱਛੋ।
ਹਾਂਜੀ ਸਰ, ਸਵਾਲ ਕਰ ਰਿਹਾ ਜੀ, ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ। ਅੱਜ ਬਲਜਿੰਦਰ ਸਿੰਘ ਬਰਾੜ ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ, ਆਮ ਆਦਮੀ ਪਾਰਟੀ ਦਾ, ਕਿ ਅੱਜ ਜਿਹੜਾ ਉਹਦਾ ਸੁਪਨਾ ਪੂਰਾ ਹੋਇਆ।
ਬੜੀ ਵਧੀਆ ਗੱਲ ਹੈ। ਵਧੀਆ ਗੱਲ ਹੈ। ਨਹੀਂ, ਵਧੀਆ ਗੱਲ ਹੈ ਜੀ। ਮੈਂ ਕਹਿੰਦਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ ਉਹੀ ਮੈਂ ਉਹਨਾਂ ਨੇ ਰੱਖਿਆ, ਮੈਂ ਕੰਪਲੀਟ ਕਰਤਾ।
ਹਸਪੀਟਲ ਹੈ ਜਿਹੜਾ ਉਦਘਾਟਨ ਦੀ ਵੇਟ ਕਰ ਰਿਹਾ।
ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ। ਮੈਂ ਕਹਿੰਦਾ ਤੁਸੀਂ ਪੁਲ ਚਲਾਓ। ਕੋਈ ਜਦੋਂ ਵੀ ਹੋਊਗਾ।
14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਹੈ ਦੀ।
ਮੈਂ ਤਾਂ ਡੱਲੇਵਾਲ ਸਾਹਿਬ ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ, ਮੈਂ ਕੇਂਦਰ ਨੂੰ ਕਿਹਾ ਸੀ ਕਿ ਗੱਲਬਾਤ ਕਰੋ।
ਤੇ ਇਹ ਸਰ, 14 ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ 14 ਫਰਵਰੀ ਕਿਉਂ ਲੇਟ ਕੀਤੀ
ਇੱਦਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ। ਅਸੀਂ ਉਹ ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ, ਮੈਂ ਉੱਥੇ ਤਾਂ 4 ਮੀਟਿੰਗਾਂ ਕਰਾਈਆਂ ਨੇ।
ਜੀ ਜੀ,
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ। ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀਗੇ ਤਾਂ ਆ ਕੇ ਗੱਲ ਕਰੋ, ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੋਈ ਹੱਲ।
ਲੱਗਦਾ ਹੋ ਜਾਏਗੀ 14 ਫਰਵਰੀ?
ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨਾ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ, ਅਸੀਂ ਸਾਰੇ ਦੇਸ਼ ਨੂੰ ਜੇ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਚੱਲਦੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਂਦੇ ਨੇ। ਰਾਏ ਸਾਹਿਬ ਦੀ ਵੀ ਕੱਲ੍ਹ ਸਟੇਟਮੈਂਟ ਆਈ ਸੀ।
ਕਰਾਂਗੇ ਜੀ, ਕਰਾਂਗੇ। ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ, ਦੇਸ਼ 'ਚ ਪਹਿਲੀ ਵਾਰ ਹੈ। ਔਰ ਮੇਰੇ ਤੋਂ 4-5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ। ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜੀ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ, 14 ਮੌਤਾਂ ਪਰ ਡੇ ਸੀ ਪੰਜਾਬ ਦੀ, ਪੰਜਾਬ ਨੰਬਰ 1 ਸੀ, ਖੂਨੀ ਸੜਕਾਂ ਸਾਡੀਆਂ। ਪਰ 14 ਮਤਲਬ ਤੁਸੀਂ ਲਾਓ ਪਰ ਡੇ 425 ਹੋ ਗਈ, 425 ਹੋ ਗਈ ਮਹੀਨੇ ਦੀ, ਉਹਨੂੰ ਸਾਲ ਨਾਲ ਗੁਣਾ ਕਰੋ ਜੀ, 5000 ਬੰਦਾ ਹੋ ਗਈ। ਜੇ ਅਸੀਂ ਇਸ ਵਕਤ 47% ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ 'ਚ ਅਜੇ ਉਦਘਾਟਨ ਕੀਤਾ ਸੀ, ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ 1 ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸ, ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ 47% ਘੱਟ, ਜ਼ਖਮੀਆਂ ਦੀ ਗਿਣਤੀ 150% ਵੱਧ ਗਈ।
ਸਰ, ਗਡਕਰੀ ਸਾਹਿਬ ਦਾ ਵੀ
ਇੱਕ ਮਿੰਟ, ਇੱਕ ਪਹਿਲਾਂ ਮੈਨੂੰ ਇਹ ਪੁੱਛੋ ਕਿ 150% ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ
ਉਹ ਜ਼ਖਮੀ ਹੋ ਜਾਂਦੇ।
ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ ਰਜਿਸਟਰ ਕਰੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ, ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ ਜਾਂ ਮੇਰੇ ਪਰਸ 'ਚ ਕੀ ਹੈ। ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਪਹੁੰਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ। 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਏ।
ਮਾਧਵ ਫਰਿਸ਼ਤੇ ਸਕੀਮ ਚਲਾਈ ਸੀ, ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਸਰ, ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਹੀ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ।
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਜਿਹੜੇ ਜਾਨ ਬਚਾਉਂਦੇ ਜਿਹੜੇ ਜਾਨ ਬਚਾਉਂਦੇ ਆ ਫਰਿਸ਼ਤੇ ਹੀ ਹੈ। ਐਸਐਸਐਫ ਜਾਨ ਬਚਾਉਂਦੇ।
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ ਜਿਹੜੀ ਸਪੈਸ਼ਲਿਸਟ ਦੀਆਂ ਖਾਲੀ ਪਈਆਂ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ।
ਕਦੋਂ ਤੱਕ ਮੋਗਾ ਵਾਸੀ ਦੇਖਣ ਜੀ?
ਆਉਣ ਵਾਲੇ ਦਿਨਾਂ 'ਚ।
ਸਰ, ਆਹ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲਾਗਤ ਲੱਗੇਗੀ?
9 ਮਹੀਨੇ ਜੀ।
ਤੇ ਫਿਰ ਡੈਡਲਾਈਨ ਕੀ ਹੈ ਜੀ ਇਹਦੀ? 9 ਮੰਥ?
ਸਰ, ਕਿੰਨੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਏਗੀ ਜੀ?
9 ਮਹੀਨੇ ਦਾ ਦੇਵਾਂਗੇ।
ਸਰ, 9 ਮਹੀਨੇ ਦਾ ਜ਼ਰੂਰੀ ਹੈ।